नमस्कार, आप देख रहे हैं Yuvraj Bharat news. ये खबर आपके लिए हमारे संवाददाता जसबीर सिंह जी लेकर आए हैं।
तरनतारन उपचुनाव, कांग्रेस प्रत्याशी करणबीर सिंह बुर्ज ने दाखिल किया नामांकन। तरनतारन, 16 अक्टूबर 2025। तरनतारन विधानसभा क्षेत्र के लिए हो रहे उपचुनाव में कांग्रेस पार्टी के उम्मीदवार करणबीर सिंह बुर्ज ने बुधवार 15 अक्टूबर को तरनतारन के एसडीएम कार्यालय में अपना नामांकन पत्र दाखिल कर दिया है। इस दौरान उनके साथ पार्टी के कई वरिष्ठ नेता मौजूद रहे, जिन्होंने एकजुटता का प्रदर्शन किया। नामांकन प्रक्रिया के दौरान कांग्रेस के प्रदेश अध्यक्ष अमरिंदर सिंह राजा वड़िंग और नेता प्रतिपक्ष प्रताप सिंह बाजवा विशेष रूप से उपस्थित थे। उनके अलावा कई अन्य वरिष्ठ कांग्रेसी नेताओं और समर्थकों ने भी अपनी उपस्थिति दर्ज कराई, जिससे पार्टी का उत्साह प्रदर्शित हुआ। चुनाव आयोग द्वारा जारी कार्यक्रम के अनुसार तरनतारन उपचुनाव के लिए नामांकन दाखिल करने की प्रक्रिया 13 अक्टूबर से शुरू हो चुकी है। क्षेत्र में मतदान 11 नवंबर को होगा और मतों की गिनती 14 नवंबर को की जाएगी। इस अवसर पर बोलते हुए विपक्ष के नेता प्रताप सिंह बाजवा ने कांग्रेस की जीत पर विश्वास व्यक्त किया। उन्होंने कहा, तरनतारन क्षेत्र के मतदाताओं का उत्साह और समर्थन ये दर्शाता है कि इस बार करणबीर सिंह बुर्ज भारी मतों से जीत दर्ज करेंगे। बाजवा ने कहा कि लोग मौजूदा सरकार की नीतियों से त्रस्त हैं और बदलाव के लिए मतदान करेंगे। यह उपचुनाव आम आदमी पार्टी के विधायक के निधन के कारण आवश्यक हो गया है और इसे आगामी 2027 के विधानसभा चुनावों से पहले एक महत्वपूर्ण राजनीतिक लिटमस टेस्ट के रूप में देखा जा रहा है।
ਦਾ ਤਿਰੰਗਾ, ਦੇਸ਼ ਦਾ ਤਿਰੰਗਾ, ਕਾਂਗਰਸ ਦਾ ਤਿਰੰਗੇ ਦੀ ਗੱਲ ਨਹੀਂ ਕਰ ਰਿਹਾ। ਦੇਸ਼ ਦੇ ਤਿਰੰਗੇ ਦੀ ਹਿਫਾਜ਼ਤ ਕਰਨਾ ਸਾਡਾ ਫਰਜ਼ ਹੈ। ਜਿਹੜਾ ਦੇਸ਼ ਦੇ ਸੰਵਿਧਾਨ ਨੂੰ ਹੀ ਨਹੀਂ ਮੰਨਦਾ ਤੇ ਦੇਸ਼ ਦੇ ਤਿਰੰਗੇ ਨੂੰ ਨਹੀਂ ਮੰਨਦਾ, ਕੀ ਉਹਨਾਂ ਲੋਕਾਂ ਨੂੰ ਤੁਸੀਂ ਜਿਤਾਉਣਾ? ਇੱਕ ਪਾਸੇ ਉਹ ਉਮੀਦਵਾਰ ਹੈ, ਦੋ ਪਾਰਟੀਆਂ ਦੇ, ਬੀਜੇਪੀ ਦਾ ਉਮੀਦਵਾਰ ਹੈ ਜਿਨ੍ਹਾਂ ਨੇ ਪੰਜਾਬ ਦੇ ਨਾਲ ਵਿਤਕਰਾ ਕੀਤਾ, ਦੂਜੇ ਪਾਸੇ ਪਾਰਟੀ ਵੀ ਹੈ, ਹੜ੍ਹਾਂ ਦੇ ਵਿੱਚ ਜੋ ਹਾਲਾਤ ਹੋਏ, ਜੋ ਨਸ਼ੇ ਦੇ ਹਾਲਾਤ ਨੇ, ਜੋ ਗੈਂਗਸਟਰਾਂ ਦੇ ਹਾਲਾਤ ਨੇ, ਜੋ ਮੁਕੰਮਲ ਤੌਰ ਤੇ ਫੇਲ ਹੋ ਚੁੱਕੀ ਹੈ ਸਰਕਾਰ। ਸੋ ਇੱਕ ਪਾਸੇ ਕਾਂਗਰਸ ਦਾ ਉਮੀਦਵਾਰ ਹੈ ਜਿਹੜਾ ਇਸ ਇਲਾਕੇ ਨਾਲ ਸੰਬੰਧਿਤ ਹੈ, ਕਿਸੇ ਪ੍ਰਕਾਰ ਦਾ ਕੋਈ ਆਰੋਪ ਨਹੀਂ ਹੈ ਔਰ ਇਹ ਵਿਅਕਤੀਗਤ ਜੀਵਨ ਤੇ ਔਰ ਜਿਹੜਾ ਮਿੱਠ ਬੋਲੜਾ ਤੇ ਹੱਥ ਜੋੜ ਕੇ ਨਿਮਰਤਾ ਦੇ ਨਾਲ ਲੋਕਾਂ ਤੋਂ ਵੋਟ ਮੰਗਦਾ, ਇੱਕ ਸ਼ਰੀਫ ਇਨਸਾਨ। ਸੋ ਮੈਨੂੰ ਲੱਗਦਾ ਕਿ ਤਰਨਤਾਰਨ ਦੇ ਮਾਝੇ ਦੇ ਲੋਕ ਬੜੇ ਜੁਝਾਰੂ ਲੋਕ ਨੇ, ਇੱਥੋਂ ਦੇ ਇਸ ਜ਼ਿਲ੍ਹੇ ਦੇ। ਇਹ ਇਨਕਲਾਬੀ ਲੋਕ ਨੇ, ਇਹ ਇਨਕਲਾਬ ਖੜਾ ਕਰਦੇ ਨੇ, ਇਸ 'ਚ ਕੋਈ ਦੋ ਰਾਏ ਨਹੀਂ। ਲੇਕਿਨ ਕੇਵਲ ਤੇ ਕੇਵਲ ਗੱਲ ਸਮਝਣ ਦੀ ਹੈ। ਔਰ ਮੈਨੂੰ ਲੱਗਦਾ ਕਿ ਉਹ ਪਾਰਲੀਮੈਂਟ ਦੀਆਂ ਚੋਣਾਂ ਤੋਂ ਬਾਅਦ ਮਾਝੇ ਦੇ ਉਸ ਜੁਝਾਰੂ ਲੋਕਾਂ ਨੇ, ਜਿਨ੍ਹਾਂ ਦੀਆਂ ਮਿਸਾਲਾਂ ਪੂਰੀ ਦੁਨੀਆ ਦੇ ਵਿੱਚ ਲੋਕ ਦਿੰਦੇ, ਸੋ ਮੈਨੂੰ ਲੱਗਦਾ ਕਿ ਉਹ ਬੜੇ ਸਿਆਣਪ ਦੇ ਨਾਲ ਇਸ ਜਿਮਨੀ ਚੋਣ ਦਾ ਫੈਸਲਾ ਲੈਣਗੇ, ਤਾਂ ਜੋ ਇੱਥੋਂ ਸੁਨੇਹਾ ਪੂਰੇ ਪੰਜਾਬ ਭਰ ਦੇ ਵਿੱਚ ਜਾਣਾ।
ਅੱਜ ਲੋਕ ਇਹ ਗੱਲ ਕਹਿ ਰਹੇ ਨੇ, ਲੋਕਾਂ ਦੀ ਜ਼ੁਬਾਨ ਤੇ ਹੈ ਕਿ ਕਾਂਗਰਸ ਪਾਰਟੀ ਸੱਤਾ ਸਰਕਾਰ 'ਚ ਮੁੜ ਵਾਪਸ ਆ ਰਹੀ ਹੈ, ਮੁੜ ਵਾਪਸ ਆ ਰਹੀ ਹੈ। ਆਮ ਆਦਮੀ ਪਾਰਟੀ ਦਾ ਬਦਲਾਵ ਲੋਕਾਂ ਨੇ ਦੇਖ ਲਿਆ ਹੈ। ਲੋਕ ਤੰਗ ਹੈ, ਪੁਲਿਸ, ਕਰਮਚਾਰੀ, ਮੁਲਾਜ਼ਮ। ਅੱਜ ਪੰਜਾਬ ਦੀ ਇਕਨੋਮੀ ਦੇ ਹਾਲਾਤ ਬੜੇ ਮਾੜੇ, ਪੰਜਾਬ ਡੁੱਬਦਾ ਜਾ ਰਿਹਾ ਹੈ। ਸੋ ਇਹਨਾਂ ਗੱਲਾਂ ਤੇ ਕਿਸਾਨੀ ਦੇ ਬੜੇ ਮਾੜੇ ਨੇ, ਮਜ਼ਦੂਰਾਂ ਦੇ, ਵਪਾਰ ਦੇ। ਸੋ ਮੈਨੂੰ ਉਮੀਦ ਹੈ ਪੂਰਨ ਕਿ ਇਹਨਾਂ ਤਮਾਮ ਚੀਜ਼ਾਂ ਨੂੰ, ਗੱਲਾਂ ਨੂੰ, ਲਾਅ ਐਂਡ ਆਰਡਰ ਤੇ ਹੋਰ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਲੋਕ ਫਤਵਾ ਦੇਣਗੇ, ਕਿਉਂਕਿ ਇਹ ਸੁਨੇਹਾ ਪੂਰੇ ਪੰਜਾਬ ਭਰ ਦੇ ਵਿੱਚ ਜਾਏਗਾ।
ਰਾਜਾ ਜੀ, ਇਹਨੂੰ 27 ਦਾ ਸੈਮੀਫਾਈਨਲ ਦੇ ਤੌਰ ਤੇ ਦੇਖਿਆ ਜਾ ਸਕਦਾ?
ਦੇਖੋ, ਸੈਮੀ ਫਾਈਨਲ ਜਿਹੜੀ ਗੱਲ ਹੈ, ਉਹਦੇ 'ਚ ਇਹ ਹੈ ਕਿ ਜ਼ਰੂਰੀ ਨਹੀਂ ਹੁੰਦਾ। ਕਈ ਵਾਰੀ ਸੱਤਾ ਪਾਰਟੀ ਸਰਕਾਰ ਨੇ ਕਈ ਇੱਕ ਦੋ ਚੁਣਾਵ ਜਿੱਤ ਲਏ ਹੈ, ਬਾਈ ਇਲੈਕਸ਼ਨ ਅਸੀਂ ਵੀ ਜਿੱਤੇ ਹਾਂ, ਬਾਈ ਇਲੈਕਸ਼ਨ ਬਰਨਾਲਾ ਦਾ। ਇਹਨੂੰ ਇਸ ਤਰ੍ਹਾਂ ਨਹੀਂ, ਪਰ ਹਾਂ, ਇੱਥੋਂ ਇੱਕ ਸੁਨੇਹਾ ਪੂਰੇ ਪੰਜਾਬ ਭਰ ਦੇ ਵਿੱਚ ਜ਼ਰੂਰ ਜਾਏਗਾ ਕਿ ਪੰਜਾਬ ਦੇ ਲੋਕ ਅਗਲੀ ਸਰਕਾਰ ਕਿਸ ਤਰ੍ਹਾਂ ਦੀ ਬਣਾਉਣਾ ਚਾਹੁੰਦੇ ਨੇ।
ਨਬਜ਼ ਜਿਹੜੀ ਲੋਕਾਂ ਦੀ ਉਹ।
ਯੈਸ, 100%। ਲੋਕ ਅੱਕ ਗਏ ਯਾਰ, ਕਦੇ ਉਸ ਪਾਰਟੀ 'ਚ, ਕਦੇ ਮੈਂ ਤੱਕੜੀ 'ਚ ਆ ਗਿਆ, ਹੁਣ ਮੈਂ ਝਾੜੂ 'ਚ ਆ ਗਿਆ। ਯਾਰ, ਇਹ ਕੋਈ ਗੱਲ ਹੈ? ਲੋਕ ਅੱਕ ਗਏ ਨੇ ਕਿ ਰਾਜਨੀਤਿਕ ਪਾਰਟੀਆਂ ਗੈਂਗਸਟਰਾਂ ਨੂੰ ਟਿਕਟਾਂ ਦੇਣ ਲੱਗ ਪਈਆਂ ਜਿਹੜੇ ਗੋਲੀ ਮਾਰਦੇ ਨੇ। ਲੋਕ ਅੱਕ ਗਏ ਨੇ। ਮੈਨੂੰ ਤੁਸੀਂ ਜਿਤਾਇਆ ਹੈ, ਮੰਨ ਲਓ ਮੈਨੂੰ ਇੱਥੋਂ ਦੇ ਇਲਾਕੇ ਨੇ ਜਿਤਾਇਆ, ਜੇ ਮੈਂ ਉਦੋਂ ਬਾਅਦ ਮਿਲਾਂ ਹੀ ਨਾ, ਲੱਭਾਂ ਹੀ ਨਾ, ਫਿਰ ਮੈਨੂੰ ਜਿਤਾਉਣ ਦਾ ਕੀ ਫਾਇਦਾ ਹੋਇਆ? ਇਲਾਕੇ ਲੋਕ ਸਮਝਦਾਰ ਨੇ, ਲੋਕ ਚਾਹੁੰਦੇ ਨੇ ਇਲਾਕੇ ਦੀ ਤਰੱਕੀ ਕੌਣ ਕਰਾਏਗਾ? ਜਿਹੜਾ ਜਿੱਤਿਆ ਹੋਇਆ ਸਾਡੇ ਗਲੀਆਂ 'ਚ ਘੁੰਮੇਗਾ। ਜੇ ਕੋਈ ਗਲੀਆਂ 'ਚ ਹੀ ਨਾ ਘੁੰਮੇਗਾ ਤੇ ਇਕੱਲਾ ਜਿਤਾ ਦਿਓ ਤੇ ਫਿਰ ਕੰਮ ਕਿੱਧਰ ਨੂੰ ਜਾਏਗਾ? ਸੋ ਮੈਨੂੰ ਪੂਰਨ ਉਮੀਦ ਹੈ ਕਿ ਮਾਝੇ ਦੇ ਲੋਕ
ਮੈਂ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ, ਤਰਨਤਾਰਨ ਵਾਸੀਆਂ ਦਾ, ਮੈਂ ਆਪਣੀ ਇੰਟਾਇਰ ਲੀਡਰਸ਼ਿਪ ਦਾ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ, ਕਿਉਂਕਿ ਅੱਜ ਸਾਰਿਆਂ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਮੈਨੂੰ ਸਪੋਰਟ ਕਰਦੇ ਹੋਇਆਂ ਮੇਰੇ ਇੱਥੇ ਪੇਪਰਸ ਨੋਮੀਨੇਟ ਫਾਈਲ ਕੀਤੇ ਸੀ।
ਸਰ, ਕਿਸ ਤਰੀਕੇ ਨਾਲ ਲੱਗਦਾ ਮੁਕਾਬਲਾ, ਤੁਸੀਂ ਫਿਰ ਕਿਸ ਤਰ੍ਹਾਂ ਦੇਖਦੇ ਹੋ ਕਿ ਸਾਰੀਆਂ ਚਾਰ ਪੰਜ ਪਾਰਟੀਆਂ ਇਸ ਵੇਲੇ ਚੋਣ ਮੈਦਾਨ 'ਚ ਨੇ ਤੁਹਾਡੇ ਸਮੇਤ, ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਮੁਕਾਬਲਾ ਦੇਖਦੇ ਹੋ?
ਦੇਖੋ ਜੀ, ਕੋਈ ਗੱਲ ਨਹੀਂ, ਮੁਕਾਬਲਾ ਤਾਂ ਹੁੰਦਾ ਹੀ ਹੈ ਸਰਕਾਰ ਦੇ ਵਿਰੁੱਧ, ਲੇਕਿਨ ਅਸੀਂ ਦਿਲੋਂ ਆਪਣੀ ਪੂਰੀ ਜਾਨ ਲਾਵਾਂਗੇ, ਕੱਲੇ ਕੱਲੇ ਵਿਅਕਤੀ ਦੇ ਅੱਗੇ ਆ ਕੇ ਹੱਥ ਜੋੜ ਕੇ ਆਪਣੀ ਝੋਲੀ ਅੱਡ ਕੇ ਅਸੀਂ ਵੋਟ ਮੰਗਾਂਗੇ।
Thank you sir.
ਤੁਸੀਂ ਆਪਣੇ ਆਪ ਹੀ ਰਿਸਪੌਂਸ ਵੇਖ ਹੀ ਲਿਆ ਜੀ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਉਮੜ ਕੇ ਆਏ ਨੇ। ਦੇਖੋ, ਇਹ ਮੇਰਾ ਪੱਕਾ ਮੰਨਣਾ ਹੈ ਕਿ ਮਾਝੇ ਨੇ ਮੀਲ ਪੱਥਰ ਤੈਅ ਕਰਨਾ ਹੈ ਕਿ ਆਂਦੀ ਅਸੈਂਬਲੀ ਦੇ ਵਿੱਚ ਕਿਸ ਕਿਸਮ ਦੇ ਲੋਕ ਅਸੀਂ ਅਸੈਂਬਲੀ ਚਾਹੁੰਦੇ ਹਾਂ। ਕੀ ਲਾਅ ਮੇਕਰਸ ਚਾਹੁੰਦੇ ਕਿ ਲਾਅ ਬ੍ਰੇਕਰਸ ਚਾਹੁੰਦੇ? ਤੁਸੀਂ ਆਪਣੇ ਨੌਜਵਾਨ ਬੱਚਿਆਂ ਦੀ ਜ਼ਿੰਦਗੀ ਮਹਿਫੂਜ਼ ਕਰਨਾ ਚਾਹੁੰਦੇ ਹੋ ਕਿ ਖਤਰੇ 'ਚ ਕਰਨਾ ਚਾਹੁੰਦੇ ਹੋ? ਇਹ ਇਸ ਵੋਟਾਂ ਨੇ ਸਾਰਿਆਂ ਨਾਲੋਂ ਵੱਡਾ ਤੇ ਇਹ ਚੀਜ਼ ਅੱਗੇ ਤੁਹਾਡੇ ਸਾਹਮਣੇ ਲੈ ਕੇ ਆਣੀ ਹੈ। ਤਾਂ ਮੈਨੂੰ ਪੂਰਨ ਫੇਥ ਹੈ ਕਿ ਜਿਹੜੇ ਤਰਨਤਾਰਨ ਦੇ ਲੋਕ ਨੇ, ਬੜੇ ਸਿਆਣੇ ਲੋਕ ਨੇ, ਇਸੇ ਢੰਗ 'ਚ ਵੋਟ ਪਾਉਣਗੇ। ਹਾਂਜੀ।
ਤੁਸੀਂ ਮੈਨੂੰ ਦੱਸੋ ਕਿ ਜਿੰਨੇ ਜਿਮਨੀ ਚੋਣਾਂ 'ਚ ਉਮੀਦਵਾਰ ਲਿਆਂਦੇ, ਸਾਰੇ ਦੂਸਰੀਆਂ ਪਾਰਟੀਆਂ 'ਚੋਂ। ਕਿਸੇ ਗਰੀਬ ਦਾ ਪੁੱਤ, ਕਿਸੇ ਕਿਸਾਨ ਦਾ ਪੁੱਤ ਐਮਪੀ ਨਹੀਂ ਬਣਾਇਆ ਰਾਜ ਸਭਾ ਦੇ ਵਿੱਚ, ਸਾਰੇ ਧਨਾਢ ਬੰਦੇ। ਕੋਈ ਕਿਸਾਨ ਦਾ ਮੁੰਡਾ ਹੈ? ਕੋਈ ਦਲਿਤ ਗਰੀਬ ਦਾ ਮੁੰਡਾ ਹੈ? ਕੋਈ ਦੱਸੋ ਪੰਜਾਬ ਹਿਤੈਸ਼ੀ ਕੋਈ ਬੰਦਾ ਇਹਨਾਂ ਨੂੰ ਲੱਭਦਾ ਹੀ ਨਹੀਂ ਹੈ। ਜਿਹੜਾ ਇਹਨਾਂ ਵਾਸਤੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਨੌਕਰੀਆਂ ਛੱਡੀਆਂ, ਜਿਹੜੇ ਨੌਜਵਾਨ ਇਹਨਾਂ ਦੇ ਝੂਠੇ ਇਨਕਲਾਬ ਨੂੰ ਦੇਖ ਕੇ ਅੱਗੇ ਆ ਗਏ, ਅੱਜ ਉਹ ਨੌਜਵਾਨ ਕਿੱਥੇ ਹੈ? ਤੇ ਜਦ ਚੋਣ ਆਉਂਦੀ ਹੈ ਤਾਂ ਅਕਾਲੀ ਦਲ ਤੋਂ ਲਿਆਉਂਦੇ ਆ। ਪਹਿਲਾਂ ਉਸੇ ਨੂੰ ਗਾਲਾਂ ਕੱਢ ਰਹੇ ਹੁੰਦੇ ਆ, ਪਹਿਲਾਂ ਉਸ ਨੂੰ ਨਸ਼ੇ ਵੇਚਣ ਵਾਲਾ ਕਹਿ ਰਹੇ ਹੁੰਦੇ, ਤੇ ਇਹਨਾਂ ਦੀ ਮਸ਼ੀਨ 'ਚ ਆ ਕੇ ਉਹ ਧੋ ਕੇ ਸਾਫ਼ ਹੋ ਜਾਂਦਾ। ਇਹ ਜਿਹੜੀ ਪਾਰਟੀ ਹੈ, ਧੋਖੇਬਾਜ਼ ਮਕਾਰ ਲੋਕਾਂ ਦੀ ਪਾਰਟੀ ਹੈ।